ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਜਦੋਂ ਵੀ ਅਸੀਂ ਜਾਪਾਨ ਦਾ ਨਾਮ ਸੁਣਦੇ ਹਾਂ ਤਾਂ ਇੱਕ ਸਾਫ਼ ਸੁਥਰੇ ਅਤੇ ਸੱਭਿਆਚਾਰਕ ਤੌਰ ਉੱਤੇ ਅਮੀਰ ਦੇਸ਼ ਦੀਆਂ ਤਸਵੀਰਾਂ ਮਨ ਦੇ ਵਿੱਚ ਉੱਭਰ ਆਉਂਦੀਆਂ ਨੇ। ਬੱਚਿਆਂ ਦੀ ਸਿੱਖਿਆ ਤੋਂ ਲੈ ਕੇ ਉਹਨਾਂ ਦੇ ਸ਼ਿੰਗਾਰ ਤੱਕ ਜਾਪਾਨ ਦਾ ਤਰੀਕਾ ਕਾਫੀ ਵਿਲੱਖਣ ਅਤੇ ਦਿਲਚਸਪ ਹੈ। ਇਸ ਦੀ ਸੰਸਕ੍ਰਿਤੀ ਇਸ ਦੀ ਪਛਾਣ ਹੈ ਅਤੇ ਇਸ ਦੇ ਨਾਲ ਕਦੇ ਵੀ ਸਮਝੌਤਾ ਹੁਣ ਨਹੀਂ ਕੀਤਾ ਜਾਂਦਾ। ਇਹ ਦੇਸ਼ ਅਕਸਰ ਵਿਵਾਦ ਦੇ ਵਿੱਚ ਘਿਰਿਆ ਰਿਹਾ ਹੈ। ਕੁਝ ਅਜਿਹਾ ਹੀ ਇਸ ਸਮੇਂ ਹੋ ਰਿਹਾ ਹੈ। ਜਾਪਾਨ ਦੇ ਇੱਕ ਫੈਸਲੇ ਉੱਤੇ ਇਸ ਸਮੇਂ ਚਰਚਾ ਚੱਲ ਰਹੀ ਹੈ। ਜਾਪਾਨ ਆਪਣੇ ਸੱਭਿਆਚਾਰਕ ਸਿਧਾਂਤਾਂ ਦੇ ਲਈ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਦੇ ਨਾਲ ਇਹ ਕਦੇ ਵੀ ਸਮਝੌਤਾ ਕਰਨ ਦੇ ਲਈ ਤਿਆਰ ਨਹੀਂ ਹੈ। ਇੱਕ ਵਾਰ ਫਿਰ ਜਾਪਾਨ ਨੇ ਆਪਣੀ ਪਛਾਣ ਬਣਾਈ ਰੱਖੀ ਹੈ ਅਤੇ ਕਬਰਸਤਾਨ ਦੀ ਮੁਸਲਿਮ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਪਾਨ ਦੇ ਵਿੱਚ ਰਹਿਣਾ ਦੇਸ਼ ਦੇ ਰੀਤੀ ਰਿਵਾਜਾਂ ਅਨੁਸਾਰ ਹੋਣਾ ਚਾਹੀਦਾ ਹੈ।
ਦਰਅਸਲ ਇੱਥੇ ਰਹਿਣ ਵਾਲੇ ਮੁਸਲਮਾਨਾਂ ਦੀ ਮੰਗ ਇਹ ਸੀ ਕਿ ਜਾਪਾਨ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਖਰਾ ਕਬਰਸਤਾਨ ਬਣਾਇਆ ਜਾਵੇ, ਜਿੱਥੇ ਉਹ ਆਪਣੇ ਅਜੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੀਆਂ ਮੌਤ ਤੋਂ ਬਾਅਦ ਦਫਨਾ ਸਕਣ। ਜਦੋਂ ਇਹ ਮਾਮਲਾ ਸੰਸਦ ਤੱਕ ਪਹੁੰਚਿਆ ਤਾਂ ਸੰਸਦ ਸੈਸ਼ਨ ਦੌਰਾਨ ਸੰਸਦ ਮੈਂਬਰ ਮਿਜ਼ੋ ਓਮੇਮੂਰਾ ਨੇ ਦੇਸ਼ ਦੇ ਵਿੱਚ ਮੁਸਲਿਮ ਕਬਰਸਤਾਨ ਦੇ ਵਿਸਥਾਰ ਦੀ ਮੰਗ ਨੂੰ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ। ਉਹ ਕਹਿੰਦੇ ਨੇ ਕਿ ਜਾਪਾਨ ਦੇ ਵਿੱਚ 99% ਤੋਂ ਵੱਧ ਲੋਕਾਂ ਦਾ ਸੰਸਕਾਰ ਪਰੰਪਰਾ ਅਨੁਸਾਰ ਕੀਤਾ ਜਾਂਦਾ ਹੈ ਅਤੇ ਇਹ ਜਾਪਾਨ ਦਾ ਸੱਭਿਆਚਾਰ ਹੈ। ਜਾਪਾਨੀ ਸੰਸਦ ਮੈਂਬਰ ਉਮੇਮੂਰਾ ਨੇ ਕਿਹਾ ਕਿ ਮੁਸਲਿਮ ਕਬਰਸਤਾਨ ਦੀ ਮੰਗ ਅਸਵੀਕਾਰਯੋਗ ਹੈ ਤੇ ਜਾਪਾਨ ਦੇ ਵਿੱਚ ਸੰਸਕਾਰ ਇੱਕ ਪਰੰਪਰਾ ਹੈ। ਮੁਸਲਮਾਨਾਂ ਦੇ ਲਈ ਸਹੀ ਤਰੀਕਾ ਇਹ ਹੈ ਕਿ ਉਹ ਆਪਣੇ ਅਜੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੇ ਜੱਦੀ ਦੇਸ਼ਾਂ ਦੇ ਵਿੱਚ ਭੇਜਣ ਅਤੇ ਉੱਥੇ ਦਫਨਾਉਣ। ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਜਾਪਾਨ ਦੀ ਮਹਿਲਾ ਪ੍ਰਧਾਨ ਸਨਾਏ ਤਾਕਾਚੀ ਇੱਕ ਕੱਟੜਪੰਥੀ ਰੂੜੀਵਾਦੀ ਨੇਤਾ ਹੈ, ਜੋ ਅਕਸਰ ਆਪਣੀ ਜਾਪਾਨ ਫਸਟ ਨੀਤੀ ਦੇ ਲਈ ਜਾਣੀ ਜਾਂਦੀ ਹੈ। ਉਸਨੇ ਕਈ ਵਾਰ ਕਿਹਾ ਹੈ ਕਿ ਵਿਦੇਸ਼ੀ ਕਾਮਿਆਂ ਦਾ ਸਵਾਗਤ ਹੈ, ਪਰ ਉਹਨਾਂ ਨੂੰ ਜਾਪਾਨ ਦੇ ਨਿਯਮਾਂ ਅਤੇ ਪਰੰਪਰਾਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜਾਪਾਨ ਦੀ ਮੁਸਲਿਮ ਆਬਾਦੀ 2 ਲੱਖ ਤੋਂ ਵੱਧ ਹੋਣ ਦਾ ਅਨੁਮਾਨ ਹੈ। ਦਫਨਾਉਣ ਅਤੇ ਸਰਕਾਰ ਦੇ ਨਿਯਮਾਂ ਦੇ ਵਿਚਕਾਰ ਇਹ ਬੁਨਿਆਦੀ ਟਕਰਾਅ ਹਜੇ ਵੀ ਕਾਇਮ ਹੈ। ਕੁਝ ਨਗਰ ਪਾਲਿਕਾਵਾਂ ਨੇ ਸੀਮਤ ਮੁਸਲਿਮ ਕਬਰਸਤਾਨ ਸਥਾਪਿਤ ਕੀਤੇ ਨੇ, ਪਰ ਰਾਸ਼ਟਰੀ ਪੱਧਰ ਉੱਤੇ ਸੁਨੇਹਾ ਸਪਸ਼ਟ ਹੈ ਕਿ ਜਾਪਾਨ ਆਪਣੇ ਆਬਾਦੀ ਸੰਕਟ ਨੂੰ ਹੱਲ ਕਰਨ ਦੇ ਲਈ ਵਿਦੇਸ਼ੀ ਕਾਮਿਆਂ ਦਾ ਸਵਾਗਤ ਕਰੇਗਾ, ਪਰ ਸੱਭਿਆਚਾਰਕ ਮੇਲ ਮਿਲਾਪ ਇੱਕ ਪਾਸੜ ਹੋਵੇਗਾ ਤੇ ਅਰਥ ਸਰਲ ਹੈ, ਜੇ ਤੁਸੀਂ ਜਾਪਾਨ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਇੱਕ ਜਾਪਾਨੀ ਵਾਂਗ ਜੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਜਦੋਂ ਵੀ ਅਸੀਂ ਜਾਪਾਨ ਦਾ ਨਾਮ ਸੁਣਦੇ ਹਾਂ ਤਾਂ ਇੱਕ ਸਾਫ਼ ਸੁਥਰੇ ਅਤੇ ਸੱਭਿਆਚਾਰਕ ਤੌਰ ਉੱਤੇ ਅਮੀਰ ਦੇਸ਼ ਦੀਆਂ ਤਸਵੀਰਾਂ ਮਨ ਦੇ ਵਿੱਚ ਉੱਭਰ ਆਉਂਦੀਆਂ ਨੇ। ਬੱਚਿਆਂ ਦੀ ਸਿੱਖਿਆ ਤੋਂ ਲੈ ਕੇ ਉਹਨਾਂ ਦੇ ਸ਼ਿੰਗਾਰ ਤੱਕ ਜਾਪਾਨ ਦਾ ਤਰੀਕਾ ਕਾਫੀ ਵਿਲੱਖਣ ਅਤੇ ਦਿਲਚਸਪ ਹੈ। ਇਸ ਦੀ ਸੰਸਕ੍ਰਿਤੀ ਇਸ ਦੀ ਪਛਾਣ ਹੈ ਅਤੇ ਇਸ ਦੇ ਨਾਲ ਕਦੇ ਵੀ ਸਮਝੌਤਾ ਹੁਣ ਨਹੀਂ ਕੀਤਾ ਜਾਂਦਾ। ਇਹ ਦੇਸ਼ ਅਕਸਰ ਵਿਵਾਦ ਦੇ ਵਿੱਚ ਘਿਰਿਆ ਰਿਹਾ ਹੈ। ਕੁਝ ਅਜਿਹਾ ਹੀ ਇਸ ਸਮੇਂ ਹੋ ਰਿਹਾ ਹੈ। ਜਾਪਾਨ ਦੇ ਇੱਕ ਫੈਸਲੇ ਉੱਤੇ ਇਸ ਸਮੇਂ ਚਰਚਾ ਚੱਲ ਰਹੀ ਹੈ। ਜਾਪਾਨ ਆਪਣੇ ਸੱਭਿਆਚਾਰਕ ਸਿਧਾਂਤਾਂ ਦੇ ਲਈ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਦੇ ਨਾਲ ਇਹ ਕਦੇ ਵੀ ਸਮਝੌਤਾ ਕਰਨ ਦੇ ਲਈ ਤਿਆਰ ਨਹੀਂ ਹੈ।
ਇੱਕ ਵਾਰ ਫਿਰ ਜਾਪਾਨ ਨੇ ਆਪਣੀ ਪਛਾਣ ਬਣਾਈ ਰੱਖੀ ਹੈ ਅਤੇ ਕਬਰਸਤਾਨ ਦੀ ਮੁਸਲਿਮ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਪਾਨ ਦੇ ਵਿੱਚ ਰਹਿਣਾ ਦੇਸ਼ ਦੇ ਰੀਤੀ ਰਿਵਾਜਾਂ ਅਨੁਸਾਰ ਹੋਣਾ ਚਾਹੀਦਾ ਹੈ।
ਦਰਅਸਲ ਇੱਥੇ ਰਹਿਣ ਵਾਲੇ ਮੁਸਲਮਾਨਾਂ ਦੀ ਮੰਗ ਇਹ ਸੀ ਕਿ ਜਾਪਾਨ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਖਰਾ ਕਬਰਸਤਾਨ ਬਣਾਇਆ ਜਾਵੇ, ਜਿੱਥੇ ਉਹ ਆਪਣੇ ਅਜੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੀਆਂ ਮੌਤ ਤੋਂ ਬਾਅਦ ਦਫਨਾ ਸਕਣ। ਜਦੋਂ ਇਹ ਮਾਮਲਾ ਸੰਸਦ ਤੱਕ ਪਹੁੰਚਿਆ ਤਾਂ ਸੰਸਦ ਸੈਸ਼ਨ ਦੌਰਾਨ ਸੰਸਦ ਮੈਂਬਰ ਮਿਜ਼ੋ ਓਮੇਮੂਰਾ ਨੇ ਦੇਸ਼ ਦੇ ਵਿੱਚ ਮੁਸਲਿਮ ਕਬਰਸਤਾਨ ਦੇ ਵਿਸਥਾਰ ਦੀ ਮੰਗ ਨੂੰ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ। ਉਹ ਕਹਿੰਦੇ ਨੇ ਕਿ ਜਾਪਾਨ ਦੇ ਵਿੱਚ 99% ਤੋਂ ਵੱਧ ਲੋਕਾਂ ਦਾ ਸੰਸਕਾਰ ਪਰੰਪਰਾ ਅਨੁਸਾਰ ਕੀਤਾ ਜਾਂਦਾ ਹੈ ਅਤੇ ਇਹ ਜਾਪਾਨ ਦਾ ਸੱਭਿਆਚਾਰ ਹੈ। ਜਾਪਾਨੀ ਸੰਸਦ ਮੈਂਬਰ ਉਮੇਮੂਰਾ ਨੇ ਕਿਹਾ ਕਿ ਮੁਸਲਿਮ ਕਬਰਸਤਾਨ ਦੀ ਮੰਗ ਅਸਵੀਕਾਰਯੋਗ ਹੈ ਤੇ ਜਾਪਾਨ ਦੇ ਵਿੱਚ ਸੰਸਕਾਰ ਇੱਕ ਪਰੰਪਰਾ ਹੈ। ਮੁਸਲਮਾਨਾਂ ਦੇ ਲਈ ਸਹੀ ਤਰੀਕਾ ਇਹ ਹੈ ਕਿ ਉਹ ਆਪਣੇ ਅਜੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੇ ਜੱਦੀ ਦੇਸ਼ਾਂ ਦੇ ਵਿੱਚ ਭੇਜਣ ਅਤੇ ਉੱਥੇ ਦਫਨਾਉਣ। ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਜਾਪਾਨ ਦੀ ਮਹਿਲਾ ਪ੍ਰਧਾਨ ਸਨਾਏ ਤਾਕਾਚੀ ਇੱਕ ਕੱਟੜਪੰਥੀ ਰੂੜੀਵਾਦੀ ਨੇਤਾ ਹੈ, ਜੋ ਅਕਸਰ ਆਪਣੀ ਜਾਪਾਨ ਫਸਟ ਨੀਤੀ ਦੇ ਲਈ ਜਾਣੀ ਜਾਂਦੀ ਹੈ। ਉਸਨੇ ਕਈ ਵਾਰ ਕਿਹਾ ਹੈ ਕਿ ਵਿਦੇਸ਼ੀ ਕਾਮਿਆਂ ਦਾ ਸਵਾਗਤ ਹੈ, ਪਰ ਉਹਨਾਂ ਨੂੰ ਜਾਪਾਨ ਦੇ ਨਿਯਮਾਂ ਅਤੇ ਪਰੰਪਰਾਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜਾਪਾਨ ਦੇ ਮੁਸਲਿਮ ਆਬਾਦੀ 2 ਲੱਖ ਤੋਂ ਵੱਧ ਹੋਣ ਦਾ ਅਨੁਮਾਨ ਹੈ। ਦਫਨਾਉਣ ਅਤੇ ਸਰਕਾਰ ਦੇ ਨਿਯਮਾਂ ਦੇ ਵਿਚਕਾਰ ਇਹ ਬੁਨਿਆਦੀ ਟਕਰਾਅ ਹਜੇ ਵੀ ਕਾਇਮ ਹੈ। ਕੁਝ ਨਗਰ ਪਾਲਿਕਾਵਾਂ ਨੇ ਸੀਮਤ ਮੁਸਲਿਮ ਕਬਰਸਤਾਨ ਸਥਾਪਿਤ ਕੀਤੇ ਨੇ, ਪਰ ਰਾਸ਼ਟਰੀ ਪੱਧਰ ਉੱਤੇ ਸੁਨੇਹਾ ਸਪਸ਼ਟ ਹੈ ਕਿ ਜਾਪਾਨ ਆਪਣੇ ਆਬਾਦੀ ਸੰਕਟ ਨੂੰ ਹੱਲ ਕਰਨ ਦੇ ਲਈ ਵਿਦੇਸ਼ੀ ਕਾਮਿਆਂ ਦਾ ਸਵਾਗਤ ਕਰੇਗਾ, ਪਰ ਸੱਭਿਆਚਾਰਕ ਮੇਲ ਮਿਲਾਪ ਇੱਕ ਪਾਸੜ ਹੋਵੇਗਾ ਤੇ ਅਰਥ ਸਰਲ ਹੈ, ਜੇ ਤੁਸੀਂ ਜਾਪਾਨ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਇੱਕ ਜਾਪਾਨੀ ਵਾਂਗ ਜੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਜਦੋਂ ਵੀ ਅਸੀਂ ਜਾਪਾਨ ਦਾ ਨਾਮ ਸੁਣਦੇ ਹਾਂ ਤਾਂ ਇੱਕ ਸਾਫ਼ ਸੁਥਰੇ ਅਤੇ ਸੱਭਿਆਚਾਰਕ ਤੌਰ ਉੱਤੇ ਅਮੀਰ ਦੇਸ਼ ਦੀਆਂ ਤਸਵੀਰਾਂ ਮਨ ਦੇ ਵਿੱਚ ਉੱਭਰ ਆਉਂਦੀਆਂ ਨੇ। ਬੱਚਿਆਂ ਦੀ ਸਿੱਖਿਆ ਤੋਂ ਲੈ ਕੇ ਉਹਨਾਂ ਦੇ ਸ਼ਿੰਗਾਰ ਤੱਕ ਜਾਪਾਨ ਦਾ ਤਰੀਕਾ ਕਾਫੀ ਵਿਲੱਖਣ ਅਤੇ ਦਿਲਚਸਪ ਹੈ। ਇਸ ਦੀ ਸੰਸਕ੍ਰਿਤੀ ਇਸ ਦੀ ਪਛਾਣ ਹੈ ਅਤੇ ਇਸ ਦੇ ਨਾਲ ਕਦੇ ਵੀ ਸਮਝੌਤਾ ਹੁਣ ਨਹੀਂ ਕੀਤਾ ਜਾਂਦਾ। ਇਹ ਦੇਸ਼ ਅਕਸਰ ਵਿਵਾਦ ਦੇ ਵਿੱਚ ਘਿਰਿਆ ਰਿਹਾ ਹੈ। ਕੁਝ ਅਜਿਹਾ ਹੀ ਇਸ ਸਮੇਂ ਹੋ ਰਿਹਾ ਹੈ। ਜਾਪਾਨ ਦੇ ਇੱਕ ਫੈਸਲੇ ਉੱਤੇ ਇਸ ਸਮੇਂ ਚਰਚਾ ਚੱਲ ਰਹੀ ਹੈ। ਜਾਪਾਨ ਆਪਣੇ ਸੱਭਿਆਚਾਰਕ ਸਿਧਾਂਤਾਂ ਦੇ ਲਈ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਦੇ ਨਾਲ ਇਹ ਕਦੇ ਵੀ ਸਮਝੌਤਾ ਕਰਨ ਦੇ ਲਈ ਤਿਆਰ ਨਹੀਂ ਹੈ। ਇੱਕ ਵਾਰ ਫਿਰ ਜਾਪਾਨ ਨੇ ਆਪਣੀ ਪਛਾਣ ਬਣਾਈ ਰੱਖੀ ਹੈ ਅਤੇ ਕਬਰਸਤਾਨ ਦੀ ਮੁਸਲਿਮ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਪਾਨ ਦੇ ਵਿੱਚ ਰਹਿਣਾ ਦੇਸ਼ ਦੇ ਰੀਤੀ ਰਿਵਾਜਾਂ ਅਨੁਸਾਰ ਹੋਣਾ ਚਾਹੀਦਾ ਹੈ।
ਦਰਅਸਲ ਇੱਥੇ ਰਹਿਣ ਵਾਲੇ ਮੁਸਲਮਾਨਾਂ ਦੀ ਮੰਗ ਇਹ ਸੀ ਕਿ ਜਾਪਾਨ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਖਰਾ ਕਬਰਸਤਾਨ ਬਣਾਇਆ ਜਾਵੇ, ਜਿੱਥੇ ਉਹ ਆਪਣੇ ਅਜੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੀਆਂ ਮੌਤ ਤੋਂ ਬਾਅਦ ਦਫਨਾ ਸਕਣ। ਜਦੋਂ ਇਹ ਮਾਮਲਾ ਸੰਸਦ ਤੱਕ ਪਹੁੰਚਿਆ ਤਾਂ ਸੰਸਦ ਸੈਸ਼ਨ ਦੌਰਾਨ ਸੰਸਦ ਮੈਂਬਰ ਮਿਜ਼ੋ ਓਮੇਮੂਰਾ ਨੇ ਦੇਸ਼ ਦੇ ਵਿੱਚ ਮੁਸਲਿਮ ਕਬਰਸਤਾਨ ਦੇ ਵਿਸਥਾਰ ਦੀ ਮੰਗ ਨੂੰ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ। ਉਹ ਕਹਿੰਦੇ ਨੇ ਕਿ ਜਾਪਾਨ ਦੇ ਵਿੱਚ 99% ਤੋਂ ਵੱਧ ਲੋਕਾਂ ਦਾ ਸੰਸਕਾਰ ਪਰੰਪਰਾ ਅਨੁਸਾਰ ਕੀਤਾ ਜਾਂਦਾ ਹੈ ਅਤੇ ਇਹ ਜਾਪਾਨ ਦਾ ਸੱਭਿਆਚਾਰ ਹੈ।
ਜਾਪਾਨੀ ਸੰਸਦ ਮੈਂਬਰ ਉਮੇ ਮੂਰਾ ਨੇ ਕਿਹਾ ਕਿ ਮੁਸਲਿਮ ਕਬਰਸਤਾਨ ਦੀ ਮੰਗ ਅਸਵੀਕਾਰਯੋਗ ਹੈ ਤੇ ਜਾਪਾਨ ਦੇ ਵਿੱਚ ਸੰਸਕਾਰ ਇੱਕ ਪਰੰਪਰਾ ਹੈ। ਮੁਸਲਮਾਨਾਂ ਦੇ ਲਈ ਸਹੀ ਤਰੀਕਾ ਇਹ ਹੈ ਕਿ ਉਹ ਆਪਣੇ ਅਜ਼ੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੇ ਜੱਦੀ ਦੇਸ਼ਾਂ ਦੇ ਵਿੱਚ ਭੇਜਣ ਅਤੇ ਉੱਥੇ ਦਫਨਾਉਣ। ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਜਾਪਾਨ ਦੀ ਮਹਿਲਾ ਪ੍ਰਧਾਨ ਸਨਾਏ ਤਾਕਾਚੀ ਇੱਕ ਕੱਟੜਪੰਥੀ ਰੂੜੀਵਾਦੀ ਨੇਤਾ ਹੈ, ਜੋ ਅਕਸਰ ਆਪਣੀ ਜਾਪਾਨ ਫਸਟ ਨੀਤੀ ਦੇ ਲਈ ਜਾਣੀ ਜਾਂਦੀ ਹੈ। ਉਸਨੇ ਕਈ ਵਾਰ ਕਿਹਾ ਹੈ ਕਿ ਵਿਦੇਸ਼ੀ ਕਾਮਿਆਂ ਦਾ ਸਵਾਗਤ ਹੈ, ਪਰ ਉਹਨਾਂ ਨੂੰ ਜਾਪਾਨ ਦੇ ਨਿਯਮਾਂ ਅਤੇ ਪਰੰਪਰਾਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜਾਪਾਨ ਦੇ ਮੁਸਲਿਮ ਆਬਾਦੀ 2 ਲੱਖ ਤੋਂ ਵੱਧ ਹੋਣ ਦਾ ਅਨੁਮਾਨ ਹੈ। ਦਫਨਾਉਣ ਅਤੇ ਸਰਕਾਰ ਦੇ ਨਿਯਮਾਂ ਦੇ ਵਿਚਕਾਰ ਇਹ ਬੁਨਿਆਦੀ ਟਕਰਾਅ ਹਜੇ ਵੀ ਕਾਇਮ ਹੈ। ਕੁਝ ਨਗਰ ਪਾਲਿਕਾਵਾਂ ਨੇ ਸੀਮਤ ਮੁਸਲਿਮ ਕਬਰਸਤਾਨ ਸਥਾਪਿਤ ਕੀਤੇ ਨੇ, ਪਰ ਰਾਸ਼ਟਰੀ ਪੱਧਰ ਉੱਤੇ ਸੁਨੇਹਾ ਸਪਸ਼ਟ ਹੈ ਕਿ ਜਾਪਾਨ ਆਪਣੇ ਆਬਾਦੀ ਸੰਕਟ ਨੂੰ ਹੱਲ ਕਰਨ ਦੇ ਲਈ ਵਿਦੇਸ਼ੀ ਕਾਮਿਆਂ ਦਾ ਸਵਾਗਤ ਕਰੇਗਾ, ਪਰ ਸੱਭਿਆਚਾਰਕ ਮੇਲ ਮਿਲਾਪ ਇੱਕ ਪਾਸੜ ਹੋਵੇਗਾ ਤੇ ਅਰਥ ਸਰਲ ਹੈ, ਜੇ ਤੁਸੀਂ ਜਾਪਾਨ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਇੱਕ ਜਾਪਾਨੀ ਵਾਂਗ ਜੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਜਦੋਂ ਵੀ ਅਸੀਂ ਜਾਪਾਨ ਦਾ ਨਾਮ ਸੁਣਦੇ ਹਾਂ ਤਾਂ ਇੱਕ ਸਾਫ਼ ਸੁਥਰੇ ਅਤੇ ਸੱਭਿਆਚਾਰਕ ਤੌਰ ਉੱਤੇ ਅਮੀਰ ਦੇਸ਼ ਦੀਆਂ ਤਸਵੀਰਾਂ ਮਨ ਦੇ ਵਿੱਚ ਉੱਭਰ ਆਉਂਦੀਆਂ ਨੇ। ਬੱਚਿਆਂ ਦੀ ਸਿੱਖਿਆ ਤੋਂ ਲੈ ਕੇ ਉਹਨਾਂ ਦੇ ਸ਼ਿੰਗਾਰ ਤੱਕ ਜਾਪਾਨ ਦਾ ਤਰੀਕਾ ਕਾਫੀ ਵਿਲੱਖਣ ਅਤੇ ਦਿਲਚਸਪ ਹੈ। ਇਸ ਦੀ ਸੰਸਕ੍ਰਿਤੀ ਇਸ ਦੀ ਪਛਾਣ ਹੈ ਅਤੇ ਇਸ ਦੇ ਨਾਲ ਕਦੇ ਵੀ ਸਮਝੌਤਾ ਹੁਣ ਨਹੀਂ ਕੀਤਾ ਜਾਂਦਾ। ਇਹ ਦੇਸ਼ ਅਕਸਰ ਵਿਵਾਦ ਦੇ ਵਿੱਚ ਘਿਰਿਆ ਰਿਹਾ ਹੈ। ਕੁਝ ਅਜਿਹਾ ਹੀ ਇਸ ਸਮੇਂ ਹੋ ਰਿਹਾ ਹੈ। ਜਾਪਾਨ ਦੇ ਇੱਕ ਫੈਸਲੇ ਉੱਤੇ ਇਸ ਸਮੇਂ ਚਰਚਾ ਚੱਲ ਰਹੀ ਹੈ। ਜਾਪਾਨ ਆਪਣੇ ਸੱਭਿਆਚਾਰਕ ਸਿਧਾਂਤਾਂ ਦੇ ਲਈ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਦੇ ਨਾਲ ਇਹ ਕਦੇ ਵੀ ਸਮਝੌਤਾ ਕਰਨ ਦੇ ਲਈ ਤਿਆਰ ਨਹੀਂ ਹੈ। ਇੱਕ ਵਾਰ ਫਿਰ ਜਾਪਾਨ ਨੇ ਆਪਣੀ ਪਛਾਣ ਬਣਾਈ ਰੱਖੀ ਹੈ ਅਤੇ ਕਬਰਸਤਾਨ ਦੀ ਮੁਸਲਿਮ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਪਾਨ ਦੇ ਵਿੱਚ ਰਹਿਣਾ ਦੇਸ਼ ਦੇ ਰੀਤੀ ਰਿਵਾਜਾਂ ਅਨੁਸਾਰ ਹੋਣਾ ਚਾਹੀਦਾ ਹੈ।
ਦਰਅਸਲ ਇੱਥੇ ਰਹਿਣ ਵਾਲੇ ਮੁਸਲਮਾਨਾਂ ਦੀ ਮੰਗ ਇਹ ਸੀ ਕਿ ਜਾਪਾਨ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਖਰਾ ਕਬਰਸਤਾਨ ਬਣਾਇਆ ਜਾਵੇ, ਜਿੱਥੇ ਉਹ ਆਪਣੇ ਅਜ਼ੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੀਆਂ ਮੌਤ ਤੋਂ ਬਾਅਦ ਦਫਨਾ ਸਕਣ। ਜਦੋਂ ਇਹ ਮਾਮਲਾ ਸੰਸਦ ਤੱਕ ਪਹੁੰਚਿਆ ਤਾਂ ਸੰਸਦ ਸੈਸ਼ਨ ਦੌਰਾਨ ਸੰਸਦ ਮੈਂਬਰ ਮਿਜ਼ੋ ਓਮੇਮੂਰਾ ਨੇ ਦੇਸ਼ ਦੇ ਵਿੱਚ ਮੁਸਲਿਮ ਕਬਰਸਤਾਨ ਦੇ ਵਿਸਥਾਰ ਦੀ ਮੰਗ ਨੂੰ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ। ਉਹ ਕਹਿੰਦੇ ਨੇ ਕਿ ਜਾਪਾਨ ਦੇ ਵਿੱਚ 99% ਤੋਂ ਵੱਧ ਲੋਕਾਂ ਦਾ ਸੰਸਕਾਰ ਪਰੰਪਰਾ ਅਨੁਸਾਰ ਕੀਤਾ ਜਾਂਦਾ ਹੈ ਅਤੇ ਇਹ ਜਾਪਾਨ ਦਾ ਸੱਭਿਆਚਾਰ ਹੈ। ਜਾਪਾਨੀ ਸੰਸਦ ਮੈਂਬਰ ਉਮੇ ਮੂਰਾ ਨੇ ਕਿਹਾ ਕਿ ਮੁਸਲਿਮ ਕਬਰਸਤਾਨ ਦੀ ਮੰਗ ਅਸਵੀਕਾਰਯੋਗ ਹੈ ਤੇ ਜਾਪਾਨ ਦੇ ਵਿੱਚ ਸੰਸਕਾਰ ਇੱਕ ਪਰੰਪਰਾ ਹੈ। ਮੁਸਲਮਾਨਾਂ ਦੇ ਲਈ ਸਹੀ ਤਰੀਕਾ ਇਹ ਹੈ ਕਿ ਉਹ ਆਪਣੇ ਅਜ਼ੀਜ਼ਾਂ ਦੀਆਂ ਲਾਸ਼ਾਂ ਨੂੰ ਉਹਨਾਂ ਦੇ ਜੱਦੀ ਦੇਸ਼ਾਂ ਦੇ ਵਿੱਚ ਭੇਜਣ ਅਤੇ ਉੱਥੇ ਦਫਨਾਉਣ। ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਜਾਪਾਨ ਦੀ ਮਹਿਲਾ ਪ੍ਰਧਾਨ ਸਨਾਏ ਤਾਕਾਚੀ ਇੱਕ ਕੱਟੜਪੰਥੀ ਰੂੜੀਵਾਦੀ ਨੇਤਾ ਹੈ, ਜੋ ਅਕਸਰ ਆਪਣੀ ਜਾਪਾਨ ਫਸਟ ਨੀਤੀ ਦੇ ਲਈ ਜਾਣੀ ਜਾਂਦੀ ਹੈ। ਉਸਨੇ ਕਈ ਵਾਰ ਕਿਹਾ ਹੈ ਕਿ ਵਿਦੇਸ਼ੀ ਕਾਮਿਆਂ ਦਾ ਸਵਾਗਤ ਹੈ, ਪਰ ਉਹਨਾਂ ਨੂੰ ਜਾਪਾਨ ਦੇ ਨਿਯਮਾਂ ਅਤੇ ਪਰੰਪਰਾਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜਾਪਾਨ ਦੇ ਮੁਸਲਿਮ ਆਬਾਦੀ 2 ਲੱਖ ਤੋਂ ਵੱਧ ਹੋਣ ਦਾ ਅਨੁਮਾਨ ਹੈ। ਦਫਨਾਉਣ ਅਤੇ ਸਰਕਾਰ ਦੇ ਨਿਯਮਾਂ ਦੇ ਵਿਚਕਾਰ ਇਹ ਬੁਨਿਆਦੀ ਟਕਰਾਅ ਹਜੇ ਵੀ ਕਾਇਮ ਹੈ। ਕੁਝ ਨਗਰ ਕਾਮਿਆਂ ਨੇ ਸੀਮਤ ਮੁਸਲਿਮ ਕਬਰਸਤਾਨ ਸਥਾਪਿਤ ਕੀਤੇ ਨੇ, ਪਰ ਰਾਸ਼ਟਰੀ ਪੱਧਰ ਉੱਤੇ ਸੁਨੇਹਾ ਸਪਸ਼ਟ ਹੈ ਕਿ ਜਾਪਾਨ ਆਪਣੇ ਆਬਾਦੀ ਸੰਕਟ ਨੂੰ ਹੱਲ ਕਰਨ ਦੇ ਲਈ ਵਿਦੇਸ਼ੀ ਕਾਮਿਆਂ ਦਾ ਸਵਾਗਤ ਕਰੇਗਾ, ਪਰ ਸੱਭਿਆਚਾਰਕ ਮੇਲ ਮਿਲਾਪ ਇੱਕ ਪਾਸੜ ਹੋਵੇਗਾ ਤੇ ਅਰਥ ਸਰਲ ਹੈ: ਜੇ ਤੁਸੀਂ ਜਾਪਾਨ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਇੱਕ ਜਾਪਾਨੀ ਵਾਂਗ ਜੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।